ਆਪਰੇਸ਼ਨ ਸੰਧੂਰ ਦੀ ਸਫਲਤਾ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਜਿਹੜੀ ਤਿਰੰਗਾ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ। ਜੇਕਰ ਡਿਸਟ੍ਰਿਕਟ ਪਠਾਨਕੋਟ ਦੀ ਬਦਾਨੀ ਦੀ ਗੱਲ ਕੀਤੀ ਜਾਵੇ ਤਾਂ ਸ੍ਰੀ ਸਾਈ ਕਾਲਜ ਦੇ ਵੱਲੋਂ ਅੱਜ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਪਿਛਲੇ ਦਿਨੀਂ ਜਿਹੜੇ ਕਿ ਪਾਕਿਸਤਾਨ ਦੇ ਵੱਲੋਂ ਜਿਹੜੇ ਭਾਰਤ ਦੇ ਅਟੈਕ ਕੀਤੇ ਜਾ ਰਹੇ ਸਨ, ਜਿਨ੍ਹਾਂ ਦਾ ਮੂੰਹ ਤੋੜਵਾਂ ਜਵਾਬ ਸਾਡੀ ਇੰਡੀਅਨ ਆਰਮੀ ਵੱਲੋਂ ਦਿੱਤਾ ਜਾ ਰਿਹਾ ਸੀ। ਇਸ ਪੂਰੇ ਹੀ ਸਹਿਯੋਗ ਦੇ ਵਿੱਚ ਜਿਹੜੀਆਂ ਮਹਿਲਾਵਾਂ ਦਾ ਸਭ ਤੋਂ ਵੱਧ ਚੜ੍ਹ ਕੇ ਸਹਿਯੋਗ ਰਿਹਾ, ਜਿਸ ਦਾ ਆਪਰੇਸ਼ਨ ਦਾ ਨਾਮ ਸੰਧੂਰ ਰੱਖਿਆ ਗਿਆ ਸੀ। ਸੋ ਤਸਵੀਰਾਂ ਦਿਖਾਉਣ ਦੀ ਲਗਾਤਾਰ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਸ੍ਰੀ ਸਾਈ ਗਰੁੱਪ ਆਫ ਇੰਸਟੀਚਿਊਟ ਦੇ ਵੱਲੋਂ ਅੱਜ ਜਿਹੜੀ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਵਿੱਚ ਮਹਿਲਾਵਾਂ ਦਾ ਵੱਧ ਚੜ੍ਹ ਕੇ ਸਹਿਯੋਗ ਜਿਹੜਾ ਰਿਹਾ, ਜਿੱਥੇ ਉਹਨਾਂ ਦੇ ਵੱਲੋਂ ਜਿਹੜੀ ਹੈ ਹਿੰਦੁਸਤਾਨ ਜਿੰਦਾਬਾਦ ਦੇ ਨਾਅਰੇ ਲਗਾਏ ਗਏ, ਉੱਥੇ ਹੀ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਕਿਹਾ ਜਾਂਦਾ ਹੈ, ਤੁਹਾਨੂੰ ਦੱਸ ਦਈਏ ਕਿ ਇਸ ਆਪਰੇਸ਼ਨ ਸੰਧੂਰ ਦੇ ਵਿੱਚ ਮਹਿਲਾਵਾਂ ਦੇ ਵੱਲੋਂ ਜਿਹੜਾ ਕਿ ਸਹਿਯੋਗ ਦਿੱਤਾ ਗਿਆ ਸੀ, ਜਿੱਥੇ ਮਹਿਲਾਵਾਂ ਦੀ ਸ਼ਕਤੀ ਜਿਹੜੀ ਆ ਉਹ ਦੱਸੀ ਗਈ ਸੀ, ਜਿੱਥੇ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਜਿਹੜਾ ਕਿ ਪਾਕਿਸਤਾਨ ਦੇ ਵੱਲੋਂ ਬਾਰ-ਬਾਰ ਅਟੈਕ ਕੀਤੇ ਜਾ ਰਹੇ ਸੀ, ਉਹਨਾਂ ਦਾ ਮੂੰਹ ਤੋੜਵਾਂ ਜਵਾਬ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਸੀ। ਇਸ ਮੌਕੇ ਤੁਹਾਨੂੰ ਦੱਸ ਦਈਏ, ਬੀਜੇਪੀ ਤੋਂ ਅਧਿਅਕਸ਼ ਜ਼ਿਲ੍ਹਾ ਪ੍ਰਧਾਨ ਜਿਹੜੇ ਵਿਜੇ ਸ਼ਰਮਾ ਵੀ ਮੌਜੂਦ ਰਹਿੰਦੇ ਨੇ ਤੇ ਸਾਬਕਾ ਡਿਪਟੀ ਸਪੀਕਰ ਜਿਹੜੇ ਆ ਦਿਨੇਸ਼ ਸਿੰਘ ਬੱਬੂ ਵੀ ਜਿਹੜੇ ਇਸ ਤਿਰੰਗਾ ਯਾਤਰਾ ਦੇ ਵਿੱਚ ਮੌਜੂਦ ਰਹਿੰਦੇ ਨੇ। ਇਸ ਮੌਕੇ ਕੀ ਕੁਝ ਕਹਿਣਾ ਹੈ ਇਸ ਚੇਅਰਮੈਨ ਐਸਕੇ ਪੁੰਜ ਦਾ ਤੇ ਤ੍ਰਿਪਤਾ ਪੁੰਜ ਤੇ ਨਾਲ ਦੇ ਨਾਲ ਤੁਸ਼ਾਰ ਪੁੰਜ ਹੋਣਾਂ ਦਾ ਤੇ ਪੂਰੀ ਹੀ ਮੈਨੇਜਮੈਂਟ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ਬਾਨੀ।
ਮੈਂ ਜਦੋਂ ਇਹ ਗੱਲ ਸੋਚਦਾ, ਇਹ ਗੱਲ ਦੇਖਦਾ ਜਾਂ ਸੁਣਦਾ ਕਿ ਮੇਰਾ ਸਿਰ ਗਰਵ ਨਾਲ ਉੱਚਾ ਹੋ ਜਾਂਦਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੇ, ਤੁਸੀਂ ਉਹ ਚੀਜ਼ਾਂ ਨਹੀਂ ਦੇਖੀਆਂ। ਜਦੋਂ ਅਸੀਂ ਪਾਕਿਸਤਾਨ ਦੇ ਬਾਰਡਰ ਤੇ ਜੰਮੇ ਪਲੇ ਲੋਕ ਆ, ਜਦੋਂ ਪਾਕਿਸਤਾਨ ਦੀ ਤਰਫੋਂ ਇੱਕ ਦਬਕਾ ਆਉਂਦਾ ਸੀ ਤਾਂ ਅਸੀਂ ਲੋਕ ਸਹਿਮ ਜਾਂਦੇ ਸੀ। ਅੱਜ ਅਸੀਂ ਉਦੋਂ ਦਬਕਾ ਮਾਰਦੇ, ਉਹ ਲੋਕ ਸਹਿਮਦੇ ਆ। ਅਸੀਂ ਸਮਝਦੇ ਕਿ ਸਾਡੇ ਪ੍ਰਧਾਨ ਮੰਤਰੀ ਨੇ ਜੋ ਇਹ ਕੀਤਾ, ਦੇਸ਼ ਦਾ ਹਰ ਇੱਕ ਬੱਚਾ, ਹਰ ਇੱਕ ਇੱਕ ਇਨਸਾਨ, ਇੱਕ ਇੱਕ ਲੋਕ ਉਸ ਦੇ ਨਾਲ ਖੜੇ ਹੋਣੇ ਚਾਹੀਦੇ ਆ। ਅਸੀਂ ਵੀ ਅੱਜ ਪ੍ਰਧਾਨ ਜੀ ਦੀ ਅਧਿਅਕਸ਼ਤਾ ਵਿੱਚ, ਬੱਬੂ ਜੀ ਦੀ ਅਧਿਅਕਸ਼ਤਾ ਵਿੱਚ ਤਿਰੰਗਾ ਇਸ ਲਈ ਕਰ ਰਹੇ ਹਾਂ ਕਿ ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਸਾਡਾ ਦੇਸ਼ ਹੁਣ ਬਹੁਤ ਅੱਗੇ ਹੈ। ਅੱਜ ਤੋਂ 50 ਸਾਲ ਵਾਲਾ ਹਿੰਦੁਸਤਾਨ ਨਹੀਂ ਹੈ। ਜਿਹੜਾ ਸਾਡੇ ਵੱਲ ਅੱਖ ਚੁੱਕ ਕੇ ਦੇਖੇਗਾ, ਉਹਦੀ ਅੱਖ ਕੱਢ ਕੇ ਉਹਦੇ ਹੱਥ ਤੇ ਰੱਖ ਦਿਆਂਗੇ।
नमस्कार। मुझे लगता है कि आज जो हम सब लोग इकट्ठे हुए हैं, ये एक सबसे बड़ा सिग्निफिकेंस यही है कि कोई भी चीज़ें दो साथ साथ नहीं चल सकती। अगर टेररिज्म और वार्तालाप ये साथ नहीं चलेगा, और जब अगर भारत का स्टैंड बड़ा क्लियर है कि हम सब एक होकर सिंधु जल समझौता को बिल्कुल भी सपोर्ट नहीं करते, क्योंकि हमारा देश सबसे पहले, हर चीज़ सेकेंडरी है, देश सबसे पहले। और आज उसी के संदर्भ में पूरे भुंगल बदानी में सभी गांव वाले, सभी दुकान वाले, एक्स सर्विसमैन, कॉलेज के बच्चे, स्टूडेंट, स्कूल्स के ओनर्स और बच्चे आज यहाँ पर इकट्ठा हुए हैं सिर्फ एक मैसेज देने के लिए कि भारत अब वैसा भारत नहीं है, ये आने वाले समय में विश्व गुरु बनने में इसको कोई नहीं रोक सकता। और आज ये एक शक्ति का प्रतीक हम भुंगल बदानी में, बब्बू जी आए हैं, विजय जी आए हैं, उन सब और पूरे भुंगल बदानी के जो लोग आए हैं, उनकी तरफ से हम आज भारत माता की जय करते हुए एक ये तिरंगा यात्रा निकाली।
ਨਿਕਲ ਕੇ ਪਠਾਨਕੋਟ ਜ਼ਿਲ੍ਹੇ 'ਚ ਵੀ ਨਿਕਲੀਆਂ। ਅੱਜ ਪੁੰਜ ਸਾਹਿਬ ਦੇ ਨੇਤਰਤਵ 'ਚ, ਜ਼ਿਲ੍ਹਾ ਅਧਿਅਕਸ਼ ਵਿਜੇ ਜੀ ਦੇ ਨੇਤਰਤਵ 'ਚ ਤਿਰੰਗਾ ਯਾਤਰਾ ਦੀ ਭੂਮੀ ਨਿਕਲੀ ਹੈ। ਔਰ ਇਹ ਬੜੇ ਦੇਸ਼ ਵਾਸਤੇ ਬੜੇ ਵੱਡੀ ਗੱਲ ਹੈ ਕਿ ਦੇਖੋ, ਮੋਦੀ ਜੀ ਨੇ ਜੋ ਕਿਹਾ ਉਹ ਕਰਕੇ ਦੱਸਿਆ। ਔਰ ਇਹ ਯਾਤਰਾ ਜਿਹੜੀ ਹੈ ਲਗਾਤਾਰ ਨਿਕਲੇ ਕਰਦੀ। ਹਾਲਾਂਕਿ ਪਹਿਲੇ ਗੱਲ ਆਈ ਸੀ ਕਿ 23 ਤਰੀਕ ਤੱਕ ਯਾਤਰਾ ਨਹੀਂ, ਲੇਕਿਨ ਲਗਾਤਾਰ ਅੱਜ ਵੀ ਦੇਸ਼ ਦੇ ਵਿੱਚ ਯਾਤਰਾ
ਕਿਵੇਂ ਦੇਖਦੇ ਹੋ ਮਿਸ਼ਨ ਸੰਦੂਰ ਨੂੰ?
ਦੇਖੋ, ਮਿਸ਼ਨ ਸੰਦੂਰ ਅਜੇ ਵੀ ਚੱਲੇ ਕਰਦਾ ਔਰ ਜਿੱਥੇ ਕਿ ਵੀ ਕੋਈ ਆਈ ਇੱਦਾਂ ਦੀ ਗੱਲ ਆਏਗੀ ਕਿ ਜਿਹੜੇ ਕੋਈ ਇਹਨਾਂ ਟੈਰਰਿਸਟ ਇਹਨਾਂ ਦੇ ਕੋਈ ਕੈਂਪ, ਉਹ ਅੱਜ ਵੀ ਹਿੰਦੁਸਤਾਨ ਨੇ ਕਿਹਾ ਕਿ ਉਹ ਉਡਾ ਦੇਣਾ। ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਨਾ, ਜਿੱਦਾਂ ਪਹਿਲਗਾਮ 'ਚ ਹੋਇਆ ਨਾ, ਇੱਦਾਂ ਦੀ ਨਾ ਹੋਵੇ।
ਅੱਜ ਦੀ ਇਸ ਤਿਰੰਗਾ ਯਾਤਰਾ 'ਚ ਸਭ ਤੋਂ ਪਹਿਲੇ ਤਾਂ ਮੈਂ ਜਿਹੜੇ ਸਾਡੇ ਪ੍ਰੈਸ ਦੇ ਮਿੱਤਰ ਆਏ ਆ, ਉਹਨਾਂ ਦਾ ਸਵਾਗਤ ਕਰਾਂਗਾ। ਆਪਰੇਸ਼ਨ ਸੰਧੂਰ, ਜਿਸ ਦੀ ਗੂੰਜ ਦੁਨੀਆ ਦੇ ਅੰਦਰ ਸੁਣਾਈ ਦਿੱਤੀ ਗਈ। ਪਹਿਲਗਾਮ ਦੀ ਘਟਨਾ ਤੋਂ ਬਾਅਦ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਭਾਰਤ ਸਰਕਾਰ ਨੇ ਜੋ ਫੈਸਲਾ ਲਿਆ ਕਿ ਆਤੰਕ ਦੇ ਜੋ ਵੀ ਟਿਕਾਣੇ ਪਾਕਿਸਤਾਨ ਦੇ ਅੰਦਰ ਹੈ, ਜੋ ਇਸ ਆਤੰਕ ਦਾ ਅੱਡਾ ਹੈ, ਉਹ ਸਭ ਧਵਸਤ ਕੀਤੇ ਜਾਣਗੇ। ਔਰ ਆਪਰੇਸ਼ਨ ਸੰਧੂਰ ਦੇ ਅੰਦਰ ਭਾਰਤੀ ਦੀ ਤਿੰਨੇ ਸੈਨਾਵਾਂ ਨੇ ਉਹ ਆਤੰਕੀ ਟਿਕਾਣਿਆਂ ਦੇ ਧਵਸਤ ਕੀਤੇ ਹੈ। ਅਗਰ ਪਾਕਿਸਤਾਨ ਨੇ ਛੋਟੇ-ਮੋਟੇ ਡਰੋਨ ਭੇਜੇ ਹੈ ਤਾਂ ਉਹ ਵੀ ਸਾਰੇ ਅਸੀਂ ਨਿਊਟਰਲਾਈਜ਼ ਕੀਤੇ ਹੈ। ਔਰ ਅੱਜ ਜੋ ਸੰਧੂਰ ਆਪਰੇਸ਼ਨ 'ਚ ਸਾਡੇ ਸਵਦੇਸ਼ ਦੀ ਬਣੀ ਹੋਈ ਬ੍ਰਹਮੋਸ ਜਾਂ ਹੋਰ ਸੈਨਾ ਨੇ ਜੋ ਅਸਤਰ ਸ਼ਸਤਰ ਯੂਜ਼ ਕੀਤੇ ਹੈ, ਉਸ ਦੀ ਗੂੰਜ ਦੁਨੀਆ ਤੱਕ ਦੇਖੀ ਜਾ ਰਹੀ ਹੈ। ਔਰ ਚਾਈਨਾ ਦੇ, ਦੂਸਰੇ ਦੇਸ਼ਾਂ ਦੇ ਜੋ ਪਾਕਿਸਤਾਨ ਕੋਲ ਹਥਿਆਰ ਆਏ ਸੀਗੇ, ਸਭ ਵੀ ਫਜ਼ੂਲ ਪਾਏ ਗਏ ਹੈ, ਕੋਈ ਉਹਨਾਂ ਜੋ ਇੰਡੀਅਨ ਹੈ। ਤੋ ਅੱਜ ਦੀ ਜਿਹੜੀ ਇਹ ਤਿਰੰਗਾ ਯਾਤਰਾ ਹੈ, ਭਾਰਤ ਦੇ ਤਿੰਨਾਂ ਸੈਨਾਵਾਂ ਨੂੰ ਸਲੂਟ ਕਰਨ ਵਾਸਤੇ ਹੈ, ਜਿਨ੍ਹਾਂ ਨੇ ਚੰਦ ਮਿੰਟਾਂ ਦੇ ਅੰਦਰ, ਅੱਧੇ ਘੰਟੇ ਤੋਂ ਵੀ ਘੱਟ, 25 ਮਿੰਟ ਦੇ ਅੰਦਰ ਅੰਦਰ ਆਪਣਾ ਬਦਲਾ ਲਿਆ ਔਰ ਜਿਹੜੇ ਸਾਡੇ ਬੱਚੇ, ਨਵ ਵਿਵਾਹਿਤ ਬੱਚੇ ਉੱਥੇ ਸ਼ਹੀਦ ਹੋਏ ਆ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ, ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਸੰਵੇਦਨਾ ਵਿਅਕਤ ਕਰਦੇ ਹਾਂ ਔਰ ਭਾਰਤੀ ਸੈਨਾ ਨੂੰ ਸਲੂਟ ਕਰਦੇ ਹਾਂ, ਪ੍ਰਣਾਮ ਕਰਦੇ ਹਾਂ, ਜੋ ਸ਼ੌਰਯ, ਸਾਹਸ ਔਰ ਪਰਾਕਰਮ ਉਹਨਾਂ ਨੇ ਦਿਖਾਇਆ ਔਰ ਉਹਨਾਂ ਨੂੰ ਦੱਸਿਆ ਵੀ ਹਿੰਦੁਸਤਾਨ ਦੀ ਸਾਰੀ ਜਨਤਾ ਭਾਰਤੀ ਸੈਨਾ ਦੇ ਨਾਲ ਹੈ। ਅਗਰ ਪਾਕਿਸਤਾਨ ਨੇ, ਜਿਸ ਤਰ੍ਹਾਂ ਦੇ ਪ੍ਰਧਾਨ ਮੰਤਰੀ ਜੀ ਨੇ ਕਿਹਾ, ਅਗਰ ਪਾਕਿਸਤਾਨ ਨੇ ਇੱਕ ਵੀ ਵਾਰਦਾਤ, ਇੱਕ ਗੋਲੀ ਚਲਾਈ ਤੇ ਇਧਰੋਂ ਗੋਲਾ ਚਲੇਗਾ ਔਰ ਉਹਨਾਂ ਦੀ ਇੱਕ ਘਟਨਾ ਵੀ ਸਾਡਾ ਵਾਰ ਹੋਏਗਾ ਤਾਂ ਸਾਰੇ ਦੇਸ਼, ਸਾਰਾ ਦੁਨੀਆ ਆਪਣੀ ਸੈਨਾ ਦੇ ਨਾਲ ਖੜੀ ਹੈ। ਅਸੀਂ ਸੈਨਾ ਨੂੰ